ਅੱਜ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਕੂਚ ਕਰਨਗੇ ਕਿਸਾਨ। 101 ਕਿਸਾਨਾਂ ਦਾ ਪਹਿਲਾ ਜਥਾ ਦੁਪਹਿਰ 1 ਵਜੇ ਹੋਵੇਗਾ ਰਵਾਨਾ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਕੀਤੇ ਗਏ ਵੱਡੇ ਪ੍ਰਬੰਧ। ਸੁਖਬੀਰ ਸਿੰਘ ਬਾਦਲ ਤੇ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਅਕਾਲੀ ਦਲ ਨੇ ਸੱਦੀ ਹੰਗਾਮੀ ਮੀਟਿੰਗ। ਅੱਜ ਚੰਡੀਗੜ੍ਹ ਦੇ ਵਿੱਚ ਪਾਰਟੀ ਹੈੱਡਕੁਆਰਟਰ ਦੇ ਵਿੱਚ ਹੋਵੇਗੀ ਕੋਰ ਕਮੇਟੀ ਦੀ ਬੈਠਕ। ਤਾਜ਼ਾ ਹਾਲਾਤਾਂ ਨੂੰ ਲੈ ਕੇ ਹੋਵੇਗੀ ਚਰਚਾ। ਆਪਣੇ ਤੇ ਹੋਏ ਹਮਲੇ ਤੇ ਬਾਅਦ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਬਿਆਨ। ਜਾਨ ਬਚਾਉਣ ਵਾਲੇ ਏਐਸਆਈ ਜਸਬੀਰ ਸਿੰਘ ਤੇ ਹੀਰਾ ਸਿੰਘ ਦੀ ਕੀਤੀ ਤਾਰੀਫ। ਕਿਹਾ ਕਿਸੇ ਲਈ ਆਪਣੀ ਜਾਨ ਦਾਅ ਤੇ ਲਾਉਣਾ ਸੌਖੀ ਗੱਲ ਨਹੀਂ। ਦੋਵਾਂ ਦੇ ਨਾਲ ਜੱਫੀ ਵਾਲੀ ਤਸਵੀਰ ਕੀਤੀ ਸਾਂਝੀ। ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਾਰਾਇਣ ਚੌੜਾ ਦਾ ਮਿਲਿਆ 3 ਦਿਨਾਂ ਦਾ ਪੁਲਿਸ ਰਿਮਾਂਡ। ਰਿਮਾਂਡ ਤੋਂ ਬਾਅਦ ਨਾਰਾਇਣ ਚੌੜਾ ਦੇ ਵਕੀਲ ਦਾ ਵੱਡਾ ਦਾਅਵਾ। ਹਮਲੇ ਤੋਂ ਪਹਿਲਾਂ ਹੀ ਪੁਲਿਸ ਨੇ ਚੌੜੇ ਦੇ ਘਰੋਂ ਜ਼ਬਤ ਕੀਤੀ ਸੀ ਡੀਵੀਆਰ। ਸੁਖਬੀਰ ਬਾਦਲ ਅੱਜ ਲਗਾਤਾਰ ਦੂਜੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕਰਨਗੇ ਪਹਿਰੇਦਾਰੀ। ਜੂਠੇ ਬਰਤਨਾਂ ਦੀ ਸਫਾਈ ਦੀ ਕਰਨਗੇ ਸੇਵਾ। ਸੁਖਬੀਰ ਬਾਦਲ ਦਾ ਸਿਕਿਉਰਿਟੀ ਘੇਰਾ ਕੀਤਾ ਗਿਆ ਮਜ਼ਬੂਤ। ਮੁੱਖ ਮੰਤਰੀ ਭਗਵੰਤ ਮਾਨ ਅੱਜ ਬਟਾਲਾ ਸ਼ੂਗਰ ਮਿਲ ਦਾ ਕਰਨਗੇ ਦੌਰਾ। ਮਿਲ ਨੂੰ ਅਪਗ੍ਰੇਡ ਕਰਨ ਦੀ ਕਰਨਗੇ ਸ਼ੁਰੂਆਤ। ਕਈ ਹੋਰ ਵਿਕਾਸ ਕਾਰਜਾਂ ਦਾ ਵੀ ਕਰਨਗੇ ਉਦਘਾਟਨ। ਲਖੀਮਪੁਰ ਖੀਰੀ ਦੇ ਵਿੱਚ 200 ਫੁੱਟ ਉੱਚੇ ਝੂਲੇ ਤੇ ਲਟਕੀ 10 ਸਾਲਾ ਬੱਚੀ। ਝੂਲੇ ਦੇ ਐਂਗਲ ਨੂੰ ਫੜ ਬੱਚੀ ਨੇ ਬਚਾਈ ਜਾਨ। ਮੇਲੇ ਦੌਰਾਨ ਵਾਪਰਿਆ ਹਾਦਸਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਤੇ ਅਹਿਮ ਖਬਰ ਤੋਂ। ਅੱਜ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਜਾਵੇਗਾ। ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਦੀ ਕਿਸਾਨਾਂ ਦੇ ਵੱਲੋਂ ਤਿਆਰੀ ਕਰ ਲਈ ਗਈ ਹੈ। ਦੁਪਹਿਰ 1 ਵਜੇ 101 ਕਿਸਾਨਾਂ ਦਾ ਮਰਜੀਵੜੇ ਜਥਾ ਕੂਚ ਕਰੇਗਾ। ਦਰਅਸਲ ਪਹਿਲਾ ਜੋ ਜਥਾ ਉਸ ਨੂੰ ਮਰਜੀਵੜੇ ਦਾ ਨਾਮ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਬਿਨਾਂ ਟਰੈਕਟਰ ਟਰਾਲੀ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਇਸ ਗੱਲ ਦਾ ਪਹਿਲਾਂ ਹੀ ਕਿਸਾਨ ਐਲਾਨ ਕਰ ਚੁੱਕੇ ਨੇ, ਜ਼ਿਕਰ ਕਰ ਚੁੱਕੇ ਨੇ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਨਜ਼ਰ ਆ ਰਿਹਾ। ਕਿਸਾਨਾਂ ਨੂੰ ਰੋਕਣ ਦੇ ਲਈ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ ਤੇ ਹਰਿਆਣਾ ਪੁਲਿਸ ਵੱਲੋਂ ਸ਼ੰਭੂ ਬਾਰਡਰ ਤੇ ਭਾਰੀ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਸ਼ੰਭੂ ਬਾਰਡਰ ਤੇ ਵਾਟਰ ਕੈਨਨ ਵੀ ਤਾਇਨਾਤ ਕਰ ਦਿੱਤੇ ਗਏ ਨੇ। ਜਿਸ ਤਰੀਕੇ ਦੀ ਦਿੱਲੀ ਕੂਚ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਉਸ ਲਿਹਾਜ਼ ਦੇ ਨਾਲ ਹਰਿਆਣਾ ਵਾਲੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ। ਖੈਰ ਵੇਖਣਾ ਹੋਵੇਗਾ ਕਿ ਅੱਜ ਦੁਪਹਿਰ 1 ਵਜੇ ਕਿਸ ਤਰੀਕੇ ਦੀ ਤਸਵੀਰ ਜੋ ਕਿ ਸ਼ੰਭੂ ਬਾਰਡਰ ਤੋਂ ਸਾਹਮਣੇ ਆਉਂਦੀ ਹੈ, ਕਿਉਂਕਿ ਪਿਛਲੇ ਕਈ ਦਿਨ ਪਹਿਲਾਂ ਹੀ ਦਰਅਸਲ ਜਿਹੜਾ ਕਿ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀਗਾ 6 ਦਸੰਬਰ ਨੂੰ ਤੇ ਆਖਰਕਾਰ ਉਹ ਦਿਨ ਆ ਚੁੱਕਾ ਹੈ। ਅੱਜ ਦੁਪਹਿਰ 1 ਵਜੇ 101 ਕਿਸਾਨਾਂ ਦਾ ਮਰਜੀਵੜੇ ਜਥਾ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਕਿਸਾਨ ਪਹਿਲਾਂ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ, ਐਲਾਨ ਕਰ ਚੁੱਕੇ ਨੇ ਕਿ ਬਿਨਾਂ ਕਿਸੇ ਵਾਹਨ ਦੇ, ਬਿਨਾਂ ਕਿਸੇ ਟਰੈਕਟਰ ਟਰਾਲੀ ਦੇ ਪੈਦਲ ਦਿੱਲੀ ਵੱਲ ਕੂਚ ਕੀਤਾ ਜਾਵੇਗਾ।
पूरा देश दुनिया के समक्ष ये ऐलान करके रखा है कि हम जत्थों में जाएंगे और ये भी तय हो गया कि 101 आदमी जाएंगे, उसकी लिस्ट भी मीडिया को मुहैया करवा दी गई, इसमें कोई भी दुचित्ती नहीं है और पीसफुली जाएंगे। पहले उच्चतम न्यायालय में, सर्वोच्च न्यायालय में जितने भाजपा के लीडर बोलते रहे और प्रशासन भी बोलता रहा, आप ट्रैक्टर ट्रॉली ना खड़े, ट्रैक्टर ट्रॉली मॉडिफाई होया इनका, ट्रॉलियों में हथियार है, आप पैदल चले आए और आप पैदल जाने पर भी पाबंदी लग रहे हैं। सबसे बड़ा असत्य जो डीसी अंबाला के ऊपर कार्रवाई होनी चाहिए। उन्होंने कहा कि ये लोगों को बोले भी हथियार लेके आए, मुकाबला करेंगे। भाई हम तो बोल रहे हैं हमारे पास कुछ भी नहीं होगा, झंडा होगा और जरूरी वस्तुएं होगी। तो ये भी झूठ बोला जा रहा है पूरे देश दुनिया में भी ऐसा किसान करने जा रहे हैं। इससे बड़ा झूठ ये बोला कि इनका खाप पंचायतें विरोध करती, पूरी दुनिया की अखबारों में आ गया कि खापों ने दिल्ली कूच का समर्थन किया और ये भी कहा कि कोई इस तरह का अनपीसफुल घटना नहीं होनी चाहिए। और जो हम दिल्ली की ओर कूच कर रहे थे, पूरे व्यापारियों ने हमारा स्वागत किया, आम लोगों ने, ट्रांसपोर्टरों ने सुख का साह लिया कि ये अब आगे बढ़ेंगे तो बॉर्डर खुलेगा। अब फिर व्यापारी, आम जनता, ट्रांसपोर्टर दुखी है क्योंकि केंद्र अथवा हरियाणा की सरकार ये बॉर्डर नहीं खुलने दे रही।
ਅੱਜ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਜਿਹੜੀ ਪੂਰੀ ਤਿਆਰੀ ਕੀਤੀ ਗਈ ਹੈ। ਦੁਪਹਿਰ 1 ਵਜੇ 101 ਕਿਸਾਨਾਂ ਦਾ ਮਰਜੀਵੜੇ ਜਥਾ ਕੂਚ ਕੀਤਾ ਜਾਵੇਗਾ, ਦਿੱਲੀ ਕੂਚ ਕਰੇਗਾ। ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੈਦਲ ਜਾਣ ਦੀ ਵੀ ਇਜਾਜ਼ਤ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਵੱਲੋਂ ਨਹੀਂ ਦਿੱਤੀ ਜਾ ਰਹੀ, ਕਿਉਂਕਿ ਕਿਸਾਨ ਇਹ ਸਾਫ਼ ਕਰ ਚੁੱਕੇ ਨੇ ਕਿ ਬਿਨਾਂ ਕਿਸੇ ਵਾਹਨ ਦੇ, ਬਿਨਾਂ ਕਿਸੇ ਟਰੈਕਟਰ ਟਰਾਲੀ ਦੇ ਪੈਦਲ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਪਰ ਇਸ ਦੇ ਵਿਚਾਲੇ ਜੋ ਕਿ ਹਰਿਆਣਾ ਪੁਲਿਸ ਦਾ ਜੋ ਕਿ ਪੱਖ ਸਾਹਮਣੇ ਆਇਆ ਸੀਗਾ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪਹਿਲਾਂ ਦਿੱਲੀ ਪੁਲਿਸ ਤੋਂ ਇਸ ਦੀ ਪਰਮਿਸ਼ਨ ਲਈ ਜਾਵੇ ਦਿੱਲੀ ਵੱਲ ਕੂਚ ਦੀ, ਦਿੱਲੀ ਦੇ ਵਿੱਚ ਮਾਰਚ ਦੀ, ਤਾਂ ਹੀ ਹਰਿਆਣਾ ਦੇ ਵਿੱਚ ਦਾਖਲ ਹੋਣ ਦੀ ਜਿਹੜੀ ਕਿ ਇਜਾਜ਼ਤ ਦਿੱਤੀ ਜਾਵੇਗੀ। ਖੈਰ, ਬੈਠਕਾਂ ਦਾ ਦੌਰ ਵੀ ਲਗਾਤਾਰ ਇਸ ਦੇ ਵਿਚਾਲੇ ਜਾਰੀ ਰਿਹਾ ਤੇ ਵੇਖਣਾ ਹੋਵੇਗਾ ਕਿ ਦੁਪਹਿਰ 1 ਵਜੇ ਕਿਸ ਤਰੀਕੇ ਦੀ ਤਸਵੀਰ ਸਾਹਮਣੇ ਆਉਂਦੀ ਹੈ। ਦਿਨ ਭਰ ਹਰ ਤਰ੍ਹਾਂ ਦੀ ਜਾਣਕਾਰੀ, ਹਰ ਤਰ੍ਹਾਂ ਦੀ ਅਪਡੇਟ news18 punjab ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਤੱਕ ਪਹੁੰਚਾਵੇਗਾ, ਕਿਉਂਕਿ ਕਈ ਦਿਨ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ ਸੀ। ਇਸ ਗੱਲ ਦਾ ਵਾਰ-ਵਾਰ ਜ਼ਿਕਰ ਕੀਤਾ ਜਾ ਰਿਹਾ ਕਿ ਬਿਨਾਂ ਕਿਸੇ ਟਰੈਕਟਰ ਟਰਾਲੀ ਦੇ, ਬਿਨਾਂ ਕਿਸੇ ਵਾਹਨ ਦੇ ਦਿੱਲੀ ਵੱਲ ਕੂਚ ਕੀਤਾ ਜਾਵੇਗਾ।
ਇਸੇ ਸਾਲ ਹੀ 13 ਫਰਵਰੀ ਨੂੰ ਹਾਲਾਂਕਿ ਵਾਹਨਾਂ ਦੇ ਜ਼ਰੀਏ, ਟਰੈਕਟਰ ਟਰਾਲੀਆਂ ਦੇ ਜ਼ਰੀਏ ਜਦੋਂ ਸ਼ੰਭੂ ਬਾਰਡਰ ਦੇ ਜ਼ਰੀਏ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਤਿਆਰੀ ਕੀਤੀ ਗਈ ਤਾਂ ਉਦੋਂ ਜ਼ਬਰਦਸਤ ਝੜਪ ਵੀ, ਹੰਗਾਮਾ ਵੀ ਹੋਇਆ। ਹਰਿਆਣਾ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਵੀ ਕੀਤੀ ਗਈ, ਵਾਟਰ ਕੈਨਨ ਦਾ ਇਸਤੇਮਾਲ ਵੀ ਕੀਤਾ ਗਿਆ। ਤੇ ਹੁਣ 13 ਫਰਵਰੀ ਨੂੰ 6 ਦਸੰਬਰ ਯਾਨੀ ਕਿ ਅੱਜ ਦਿੱਲੀ ਵੱਲ ਕੂਚ ਕਰਨ ਦੀ ਕਿਸਾਨਾਂ ਦੇ ਵੱਲੋਂ ਤਿਆਰੀ ਕੀਤੀ ਗਈ ਹੈ।
ਕੱਲ ਦਾ ਦਿਨ ਕਿਸਾਨਾਂ ਦੇ ਲਈ ਬੜਾ ਅਹਿਮ ਤੇ ਵੱਡਾ ਦਿਨ ਹੈ, ਕਿਉਂਕਿ ਕਿਸਾਨਾਂ ਨੇ ਹੁਣ ਦਿੱਲੀ ਕੂਚ ਕਰਨ ਦਾ ਐਲਾਨ ਇੱਕ ਵਾਰ ਫਿਰ ਕਰ ਦਿੱਤਾ ਹੈ, ਕਿਉਂਕਿ ਸ਼ੰਭੂ ਬਾਰਡਰ ਤੇ ਫਰਵਰੀ ਤੋਂ ਲੈ ਕੇ ਹੁਣ ਤੱਕ ਲਗਭਗ 9 ਮਹੀਨੇ 10 ਮਹੀਨੇ ਹੋ ਗਏ ਨੇ, ਕਿਸਾਨ ਜਥੇਬੰਦੀਆਂ ਦੇ ਵੱਲੋਂ ਪੱਕੇ ਮੋਰਚੇ ਲਾਏ ਹੋਏ ਨੇ। ਤਾਂ ਇਸ ਵੇਲੇ ਕੀ ਹਾਲਾਤ ਨੇ, ਕਿਉਂਕਿ ਹਰਿਆਣਾ ਪੁਲਿਸ ਦੇ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ। ਹਰਿਆਣਾ ਪੁਲਿਸ ਨੇ ਪੱਕੀ ਬੈਰੀਕੇਟਿੰਗ ਜਿਹੜੀ ਹੈ ਉਹ ਲਗਾਈ ਹੋਈ ਹੈ ਔਰ ਇਹ ਕਹਿ ਦਿੱਤਾ ਕਿ ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ, ਔਰ ਜ਼ਿਕਰ ਇਸ ਗੱਲ ਦਾ ਵੀ ਕਰ ਦਿੱਤਾ ਹੈ ਕਿ 5 ਤੋਂ ਵੱਧ ਅਗਰ ਕਿਸਾਨ ਇਕੱਠੇ ਹੁੰਦੇ ਨੇ ਤਾਂ ਫਿਰ ਉਸ ਦਾ ਸਿੱਧਾ ਖਮਿਆਜ਼ਾ ਵੀ ਭੁਗਤਣਾ ਜਿਹੜਾ ਵਾ ਉਹ ਪੈ ਸਕਦਾ ਹੈ। ਤਾਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਪਿਛਲੇ ਕਈ ਮਹੀਨਿਆਂ ਤੋਂ ਲੱਗੀਆਂ ਹੋਈਆਂ ਨੇ ਔਰ ਕੱਲ ਦਾ ਇੰਤਜ਼ਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ। ਔਰ ਇੱਥੇ ਮੰਜੇ ਤੇ ਦਿਨ ਰਾਤ ਇੱਥੇ ਕਿਸਾਨ ਜਿਹੜੇ ਆਏ ਹੋਏ ਨੇ ਉਹ ਡਟੇ ਹੋਏ ਨੇ, ਬੈਠੇ ਹੋਏ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ, ਆਪਣੇ ਆਪਣੇ ਹਿਸਾਬ ਨਾਲ ਬੈਠੇ। ਹਾਲਾਂਕਿ ਕੱਲ ਪੈਦਲ ਜਾਣ ਦਾ ਫੈਸਲਾ ਕੀਤਾ ਗਿਆ, ਪੈਦਲ ਜਾਣਗੇ ਕਿਸਾਨ, ਨਾ ਕਿ ਟਰੈਕਟਰ ਟਰਾਲੀਆਂ ਤੇ ਜਾਣਗੇ, ਲੇਕਿਨ ਅਜੇ ਮਨਜ਼ੂਰੀ ਨਹੀਂ ਦਿੱਤੀ। ਕਿਹੜੀ ਥਾਂ ਤੋਂ ਤੁਸੀਂ ਆਏ ਹੋਏ ਔਰ ਕਿੰਨੀ ਦੇਰ ਹੋ ਗਈ ਹੈ?
ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਹਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।
ਔਰ ਠੰਡ 'ਚ ਵੀ ਇੱਥੇ ਹੀ, ਰਾਤ ਵੀ ਇੱਥੇ ਰਹਿੰਦੇ ਹੋ?
ਪੱਕੇ ਪੱਕੇ ਮੋਰਚੇ ਪੱਕੇ।
ਕੱਲ ਕੀ ਲੱਗਦਾ?
ਕੱਲ ਨੂੰ ਪੱਕਾ ਜਾਵਾਂਗੇ, ਦਲੀਲ ਹੈ ਸਾਡੀ ਦੋ ਫੋਰਮਾਂ ਦੀ ਤੇ ਪੱਕਾ ਜਿਹੜਾ ਸਾਡਾ ਜੋ ਦੋ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ, ਇਨ ਬਿਨ ਫੈਸਲਾ ਲਾਗੂ ਆ ਤੇ ਉਹਦੇ ਤੇ ਪੂਰੇ ਫੁੱਲ ਜਿਹੜਾ ਜਾਵਾਂਗੇ।
ਹਾਂ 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 ਹਾਂ। ਟਰੈਕਟਰ ਟਰਾਲੀਆਂ ਛੱਡ ਕੇ ਜਾਓਗੇ?
ਟਰੈਕਟਰ ਵਾਲੇ ਛੱਡ ਜੋ ਪੈਦਲ, ਜਿਵੇਂ ਦੋ ਫੋਰਮਾਂ ਨੇ ਫੈਸਲਾ ਕੀਤਾ ਵਾ ਕਿ ਅਸੀਂ ਪੈਦਲ ਜਾਵਾਂਗੇ ਤੇ ਪੈਦਲ ਹੀ ਜਾਵਾਂਗੇ।
ਹਾਂ ਹਾਂ। ਤੇ ਇਹ ਹਾਲਾਤ ਨੇ ਇੱਥੇ ਇਸ ਵੇਲੇ ਗਰਾਊਂਡ ਜ਼ੀਰੋ ਤੇ, ਔਰ ਇੱਥੇ ਕੁਝ ਕਿਸਾਨ ਜਿਹੜੇ ਨੇ ਉਹ ਸੁੱਤੇ ਵੀ ਹੋਏ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਜਿਹੜੇ ਕਿਸਾਨ ਇੱਥੇ ਇਸ ਵੇਲੇ ਸੁੱਤੇ ਹੋਏ ਨੇ, ਔਰ ਕਿਉਂਕਿ ਕਾਫੀ ਅਹਿਮ ਹੈ, ਜੀਟੀ ਰੋਡ ਤੇ ਪਿਛਲੇ ਕਈ ਮਹੀਨਿਆਂ ਤੋਂ ਰਹਿ ਰਹੇ ਨੇ। ਸਰਵਨ ਸਿੰਘ ਪੰਧੇਰ ਹੋਰੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਜਿਹੜਾ ਉਹ ਚੱਲ ਰਿਹਾ ਵਾ, ਔਰ ਨਾਲ ਹੀ ਨਾਲ ਹਾਲਾਤ ਜਿਹੜੇ ਨੇ ਉਹ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਟਰੈਕਟਰ ਟਰਾਲੀਆਂ ਤੇ ਇੱਥੇ ਕਿਸਾਨ ਜਿਹੜੇ ਨੇ ਉਹ ਰਹਿ ਰਹੇ ਨੇ। ਇਸ ਪਾਸੇ ਵੀ ਕੁਝ ਲੋਕ ਜਿਹੜੇ ਨੇ ਉਹ ਕੱਲ ਦਾ ਇੰਤਜ਼ਾਰ ਕਰ ਰਹੇ ਨੇ, ਕੱਲ ਕਿਉਂਕਿ ਬੜਾ ਅਹਿਮ ਦਿਨ ਹੈ, ਕਿਉਂਕਿ ਆਰ-ਪਾਰ ਦੀ ਲੜਾਈ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਲੱਗੇ ਨੇ। ਤਾਂ ਇੱਥੇ ਕਿਸਾਨ ਨੌਜਵਾਨ ਜਿਹੜੇ ਨੇ ਉਹ ਬੈਠੇ ਹੋਏ ਨੇ ਔਰ ਕੱਲ ਦਾ ਦਿਨ ਬੜਾ ਅਹਿਮ ਰਹਿਣ ਵਾਲਾ ਹੈ। ਸਰਵਨ ਸਿੰਘ ਪੰਧੇਰ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਕੱਲ ਦਾ ਦਿਨ ਬੜਾ ਅਹਿਮ ਰਹਿਣ ਵਾਲਾ ਹੈ, 101 ਕਿਸਾਨਾਂ ਦੇ ਵੱਲੋਂ ਜਾਣਾ, ਲੇਕਿਨ ਮਨਜ਼ੂਰੀ ਜਿਹੜੀ ਉਹ ਨਹੀਂ ਮਿਲੀ। ਤਾਂ ਫਿਰ ਪੰਧੇਰ ਸਾਹਿਬ ਕੱਲ ਕਰੋਗੇ ਕਿ 101 ਦੇ ਕਿਸਾਨ ਤਾਂ ਜਾ ਰਹੇ ਹੈ, ਤਾਂ ਮਨਜ਼ੂਰੀ ਤਾਂ ਮਿਲੀ ਨਹੀਂ ਹੈ।
हाँ।
क्या कुछ कल किसानों की तरफ से दिल्ली कूच की कॉल दी गई है, क्या कुछ फोर्स तैयार की गई है, क्या कुछ प्लानिंग?
देखिए, जो कानून व्यवस्था को मेंटेन करने के लिए सभी अरेंजमेंट्स डिस्ट्रिक्ट पुलिस द्वारा किए गए हैं और आपके माध्यम से सभी जो किसान भाइयों से मेरी अपील है कि कृपया शांति बनाए रखें और यदि जो दिल्ली कूच का आह्वान है तो बाकायदा परमिशन लेके जाएं, कोई दिक्कत नहीं है, उसका प्रोसीजर है, अपना परमिशन लें और जाएं। और मैं आपके माध्यम से सबको आश्वस्त करना चाहता हूं कि कानून व्यवस्था की पूरी मेंटेन करने के लिए पूरी तैयारी डिस्ट्रिक्ट पुलिस द्वारा की गई है।
सर, वो कह रहे हैं कि 101 किसानों की लिस्ट जो है दे दी गई है और वो शांतिपूर्ण तरीके से जाना चाहते हैं, कोई रूट जाम नहीं करेंगे कोई तो।
देखिए, जैसे मैंने आपको बताया, हम सभी की सामूहिक और सामाजिक जिम्मेवारी है कि हम कानून की पालना करें, जो कानून के प्रोविजन है उसको फॉलो करें और जो भी आपने प्रोटेस्ट करना है करा जाए।
सर, कितनी फोर्स डिप्लॉय की गई है?
देखिए, सफिशिएंट फोर्स है।
ਭਾਰੀ ਬੈਰੀਕੇਡਿੰਗ, ਸਖਤ ਸੁਰੱਖਿਆ ਤੇ ਵਾਟਰ ਕੈਨਨ ਦੀ ਤੈਨਾਤੀ। ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਕਿਸਾਨਾਂ ਦੇ ਦਿੱਲੀ ਕੂਚ ਤੋਂ ਪਹਿਲਾਂ ਹੀ ਹਰਿਆਣਾ ਪੁਲਿਸ ਨੇ ਪੂਰੀ ਤਿਆਰੀ ਕਰ ਲਈ ਹੈ। ਤਕਰੀਬਨ 9 ਮਹੀਨਿਆਂ ਤੋਂ ਬਾਰਡਰ ਖੁੱਲ੍ਹਣ ਦਾ ਇੰਤਜ਼ਾਰ ਦੇ ਵਿੱਚ ਬੈਠੇ ਕਿਸਾਨਾਂ ਨੇ ਹੁਣ ਪੈਦਲ ਹੀ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਹਰਿਆਣਾ ਪੁਲਿਸ ਅਲਰਟ ਤੇ ਹੈ। ਹਾਲਾਂਕਿ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਪੈਦਲ ਕੂਚ ਦੀ ਗੱਲ ਕਹੀ ਜਾ ਰਹੀ ਹੈ, ਪਰ ਫਿਰ ਵੀ ਹਰਿਆਣਾ ਪ੍ਰਸ਼ਾਸਨ ਪੂਰਾ ਮੁਸਤੈਦ ਹੈ। ਕਿਸਾਨਾਂ ਨੇ ਐਲਾਨ ਕੀਤਾ ਕਿ ਉਹ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਕੂਚ ਕਰਨਗੇ। ਪਹਿਲੇ ਜਥੇ ਦੇ ਵਿੱਚ ਸੀਨੀਅਰ ਕਿਸਾਨ ਆਗੂ ਸ਼ੰਭੂ ਬਾਰਡਰ ਤੋਂ ਪੈਦਲ ਦਿੱਲੀ ਦੇ ਲਈ ਰਵਾਨਾ ਹੋਣਗੇ। ਰੋਜ਼ਾਨਾ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਪੈਦਲ ਯਾਤਰਾ ਕੀਤੀ ਜਾਵੇਗੀ ਅਤੇ ਕਿਸਾਨ ਹਰ ਰੋਜ਼ 8 ਘੰਟੇ ਪੈਦਲ ਚੱਲਣਗੇ। ਇਸੇ ਤਰ੍ਹਾਂ ਇੱਕ ਦਿਨ ਦੇ ਵਿੱਚ ਕਰੀਬ 40 ਕਿਲੋਮੀਟਰ ਦੀ ਦੂਰੀ ਤੈਅ ਕੀਤੀ ਜਾਵੇਗੀ ਅਤੇ ਇਸ ਹਿਸਾਬ ਦੇ ਨਾਲ 9 ਦਸੰਬਰ ਨੂੰ ਕਿਸਾਨ ਪਾਣੀਪਤ ਪਹੁੰਚਣਗੇ।
कल का जथा गुरु तेग बहादुर की शहीदी को समर्पित होगा। ये जथा भी मरजीवड़ों का देश के हित में, देश के किसान मजदूर के हित में दिल्ली की ओर कूच करेगा। इतिहास अपने आप को दोहराएगा। अब सरकार क्या करेगी ये सरकार सोचे। दूसरी, कल हमारा जाने का समय दोपहर 1 बजे का होगा।
9 ਦਸੰਬਰ ਨੂੰ ਹੀ ਪ੍ਰਧਾਨ ਮੰਤਰੀ ਮੋਦੀ ਪਾਣੀਪਤ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਵਿਚਾਲੇ ਅੰਬਾਲਾ ਦੇ ਡੀਸੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਪ੍ਰਦਰਸ਼ਨ ਦੇ ਲਈ ਦਿੱਲੀ ਪੁਲਿਸ ਦੀ ਇਜਾਜ਼ਤ ਲੈਣਾ ਲਾਜ਼ਮੀ ਹੈ। ਇਕੱਠ ਸੱਦਣ ਦੇ ਲਈ ਪੁਲਿਸ ਅਧਿਕਾਰੀ ਦੀ ਮਨਜ਼ੂਰੀ ਜ਼ਰੂਰੀ ਹੋਵੇਗੀ। ਸ਼ਾਂਤੀ ਭੰਗ ਹੋਣ ਦੀ ਸੰਭਾਵਨਾ ਤੇ ਪ੍ਰਦਰਸ਼ਨ ਤੇ ਰੋਕ ਲਾਈ ਜਾ ਸਕਦੀ ਹੈ। ਅੰਬਾਲਾ ਦੇ ਵਿੱਚ ਨਵੇਂ ਕਾਨੂੰਨ BNS ਦੀ ਧਾਰਾ 163 ਲਾਗੂ ਕੀਤੀ ਗਈ ਹੈ, ਜਿਸ ਦੇ ਚਲਦਿਆਂ 4 ਤੋਂ ਵੱਧ ਲੋਕਾਂ ਦੇ ਇਕੱਠ ਹੋਣ ਦੀ ਮਨਾਹੀ ਕੀਤੀ ਗਈ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਪੈਦਲ ਕੂਚ ਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਗਿਆ ਹੈ ਅਤੇ ਮਨਜ਼ੂਰੀ ਨਾ ਮਿਲਣ ਤੇ ਪ੍ਰੋਗਰਾਮ ਰੱਦ ਕਰਨ ਦੇ ਲਈ ਕਿਹਾ ਗਿਆ ਹੈ।
ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਦਿੱਲੀ ਕੂਚ ਨਹੀਂ ਕਰਨਗੇ, ਪਰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੇ ਹਰਿਆਣਾ ਪ੍ਰਸ਼ਾਸਨ ਤੇ ਇਲਜ਼ਾਮ ਲਾਇਆ ਕਿ ਪ੍ਰਸ਼ਾਸਨ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਕਿਸਾਨਾਂ ਦਾ ਸਾਥ ਨਾ ਦੇਣ ਦੇ ਲਈ ਕਹਿ ਰਿਹਾ ਹੈ।
ਇੱਥੇ ਆਈਜੀ ਨੇ, ਆਈਜੀ ਹਿਸਾਰ ਪੈਂਦੇ ਮੇਰੇ ਖਿਆਲ, ਆਈਜੀ ਹਿਸਾਰ ਨੇ ਇੱਥੇ ਲਗਭਗ 30 ਪਿੰਡਾਂ ਦੇ ਸਰਪੰਚਾਂ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਇਹ ਕਿਹਾ ਹੈ ਕਿ ਅਗਰ ਅੰਦੋਲਨਕਾਰੀ ਅੱਗੇ ਜਾਂਦੇ ਨੇ ਤਾਂ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦਾ ਸਾਥ ਨਾ ਦਿਓ। ਲੇਕਿਨ ਲੋਕਾਂ ਨੇ ਉਹਨਾਂ ਦੀ ਗੱਲ ਦਾ ਅਸਰ ਨਹੀਂ ਕੀਤਾ। ਲੋਕਾਂ ਨੇ ਸਾਡੇ ਕੋਲ ਆ ਕੇ ਉਹ ਸਾਰੀ ਗੱਲਬਾਤ, ਉਹ ਮੈਸੇਜ ਸਾਨੂੰ ਕਨਵੇ ਕੀਤਾ ਕਿ ਇਹ ਪ੍ਰਸ਼ਾਸਨ ਆ ਕਰ ਰਿਹਾ।
ਦਿੱਲੀ ਕੂਚ ਨੂੰ ਲੈ ਕੇ ਪੰਜਾਬ ਪੁਲਿਸ ਨੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ, ਜਿਸ ਵਿੱਚ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਭਰੋਸਾ ਦਿੱਤਾ ਕਿ ਉਹ ਬਿਨਾਂ ਟਰੈਕਟਰ ਟਰਾਲੀ ਦੇ ਦਿੱਲੀ ਜਾਣਗੇ।
ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹਨਾਂ ਨੇ ਪਲਾਨ ਕੀਤਾ ਹੋਇਆ ਵੀ ਮੂਵ ਕਰਨਾ ਹੈ ਟੂਵਰਡਸ ਦਿੱਲੀ, ਜਿਹੜਾ ਯੂਨੀਅਨ ਵੱਲੋਂ ਤੇ ਸ਼ੰਭੂ ਬਾਰਡਰ ਤੋਂ, ਉਹਦੇ ਸੰਬੰਧੀ ਅਸੀਂ ਆਏ ਸੀ ਤੇ ਉਹਦੇ ਲਈ ਇਹਨਾਂ ਦਾ ਪਲਾਨ ਪਤਾ ਕਰਨ ਆਏ ਸੀ। ਤੇ ਜਿਹੜੀ ਇਸ ਗੱਲ ਦਾ ਥੋੜਾ ਜਿਹਾ ਇਹਨਾਂ ਦੀ ਗੱਲਬਾਤ ਤੋਂ ਬਾਅਦ ਇਸ ਗੱਲ ਦਾ ਇਹ ਸਕੂਨ ਵੀ ਹੈ ਵੀ ਇਹਨਾਂ ਨੇ ਇਹ ਸਾਰਿਆਂ ਨੇ ਸਾਨੂੰ ਵਾਅਦਾ ਦਿੱਤਾ ਹੈ, ਜਿਹੜੇ ਕਿਸਾਨ ਲੀਡਰਸ ਨੇ, ਵੀ ਕੋਈ ਵੀ ਅਸੀਂ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਵਾਂਗੇ, ਕੋਈ ਵੀ ਫਿਜ਼ੀਕਲ ਅਸੀਂ ਕੰਫਲਿਕਟ ਦੀ ਕੋਸ਼ਿਸ਼ ਨਹੀਂ ਕਰਾਂਗੇ।
ਕੇਂਦਰ ਸਰਕਾਰ ਕੋਲ ਪੈਂਡਿੰਗ ਮੰਗਾਂ ਨੂੰ ਮਨਵਾਉਣ ਨੂੰ ਲੈ ਕੇ ਇਸੇ ਸਾਲ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਪਰ ਹਰਿਆਣਾ ਪੁਲਿਸ ਦੇ ਨਾਲ ਕਈ ਦਿਨਾਂ ਤੱਕ ਚੱਲੇ ਟਕਰਾਅ ਤੋਂ ਬਾਅਦ ਕਿਸਾਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਧਰਨਾ ਲਾ ਦਿੱਤਾ ਸੀ। ਹੁਣ ਇਹ ਦੇਖਣਾ ਹੋਵੇਗਾ ਕਿ ਕਿਸਾਨਾਂ ਦਾ ਪੈਦਲ ਦਿੱਲੀ ਕੂਚ ਪਲਾਨ ਕਿੰਨਾ ਕੁ ਕਾਮਯਾਬ ਹੁੰਦਾ ਹੈ। ਸ਼ੰਭੂ ਬਾਰਡਰ ਤੋਂ ਪੰਕਜ ਕਪਾਹੀ ਤੇ ਖਨੌਰੀ ਬਾਰਡਰ ਤੋਂ ਚਰਨਜੀਤ ਕੌਸ਼ਲ, news18।
ਤਾਂ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਦਿੱਲੀ ਕੂਚ ਦੀ ਪੂਰੀ ਤਿਆਰੀ ਕੀਤੀ ਗਈ ਹੈ। ਤੁਹਾਨੂੰ ਵੱਖ-ਵੱਖ ਕਿਸਾਨ ਆਗੂਆਂ ਦੇ ਅਸੀਂ ਬਿਆਨ ਵੀ ਸੁਣਾਏ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਤਾਂ ਬਿਲਕੁਲ ਉਹਨਾਂ ਵੱਲੋਂ ਗੱਲ ਸਪਸ਼ਟ ਕੀਤੀ ਜਾ ਰਹੀ ਹੈ ਕਿ ਬਿਨਾਂ ਕਿਸੇ ਵਾਹਨ ਦੇ, ਬਿਨਾਂ ਕਿਸੇ ਟਰੈਕਟਰ ਟਰਾਲੀ ਦੇ ਉਹ ਪੈਦਲ ਮਾਰਚ ਦੇ ਜ਼ਰੀਏ ਦਿੱਲੀ ਕੂਚ ਕਰਨਾ ਚਾਹੁੰਦੇ ਨੇ। ਪਹਿਲੇ ਜਥੇ ਦੀ ਗੱਲ ਕਰੀਏ ਤਾਂ ਉਸ ਨੂੰ ਮਰਜੀਵੜੇ ਦਾ ਨਾਮ ਦਿੱਤਾ ਗਿਆ, ਜਿਸ ਦੇ ਵਿੱਚ 101 ਕਿਸਾਨ ਸ਼ਾਮਲ ਹੋਣਗੇ। ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਯਾਨੀ ਕਿ 8 ਘੰਟੇ ਜਿਹੜਾ ਕਿ ਇਹ ਪੈਦਲ ਮਾਰਚ ਕੱਢਿਆ ਜਾਵੇਗਾ, ਪੈਦਲ ਯਾਤਰਾ ਕੱਢੀ ਜਾਵੇਗੀ। ਤਾਂ ਉਸ ਤੋਂ ਬਾਅਦ 'ਚ ਸੜਕਾਂ ਤੇ ਕਿਸਾਨਾਂ ਵੱਲੋਂ ਰਾਤ ਜੋ ਕਿ ਗੁਜ਼ਾਰੀ ਜਾਵੇਗੀ। ਕਿਸਾਨਾਂ ਦੇ ਵੱਲੋਂ ਪੂਰਾ ਪਲਾਨ ਜਿਹੜਾ ਕਿ ਤਿਆਰ ਕੀਤਾ ਗਿਆ। ਹਾਲਾਂਕਿ 1 ਵਜੇ ਕਿਸ ਤਰੀਕੇ ਦੀ ਪਿਕਚਰ, ਤਸਵੀਰ ਸਾਫ਼ ਹੁੰਦੀ ਹੈ, ਇਹ ਵੇਖਣਾ ਹੋਵੇਗਾ, ਕਿਉਂਕਿ ਹਰਿਆਣਾ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਦਿੱਲੀ ਪੁਲਿਸ ਤੋਂ ਉੱਥੇ ਮਾਰਚ ਦੀ, ਪ੍ਰਦਰਸ਼ਨ ਦੀ ਇਜਾਜ਼ਤ ਲਵੋ ਤਾਂ ਫਿਰ ਹਰਿਆਣਾ ਦੇ ਵਿੱਚ ਐਂਟਰੀ ਮਿਲੇਗੀ। ਖੈਰ, ਇਸ ਦੇ ਵਿਚਾਲੇ ਵੇਖਣਾ ਹੋਵੇਗਾ ਕਿ ਵਿੱਚ ਵਿਚਾਲੇ ਦਾ ਕੀ ਰਾਹ ਨਿਕਲਦਾ ਹੈ, ਪਰ ਕਿਸਾਨ ਆਪਣੇ ਆਪ ਦੇ ਵਿੱਚ ਜਿਹੜਾ ਕਿ ਪਲਾਨ ਪੂਰਾ ਤਿਆਰ ਕਰ ਚੁੱਕੇ ਨੇ ਕਿ ਦੁਪਹਿਰ 1 ਵਜੇ ਸ਼ੰਭੂ ਬਾਰਡਰ ਦੇ ਜ਼ਰੀਏ ਦਿੱਲੀ ਕੂਚ ਕੀਤਾ ਜਾਵੇਗਾ। ਇੱਥੇ ਵੀ ਗੱਲ ਬਹੁਤ ਸਾਫ਼ ਹੈ ਕਿ ਸਿਰਫ ਸ਼ੰਭੂ ਬਾਰਡਰ ਦੇ ਜ਼ਰੀਏ ਕਿਸਾਨ ਹਰਿਆਣਾ ਦੇ ਵਿੱਚ ਐਂਟਰੀ ਕਰਨਗੇ। ਖਨੌਰੀ ਬਾਰਡਰ ਤੋਂ ਕੋਈ ਵੀ ਕਿਸਾਨ ਜਿਹੜਾ ਕਿ ਦਿੱਲੀ ਵਾਲੇ ਪਾਸੇ ਮਾਰਚ ਨਹੀਂ ਕਰੇਗਾ ਜਾਂ ਦਿੱਲੀ ਵੱਲ ਕੂਚ ਨਹੀਂ ਕਰੇਗਾ। ਸ਼ੰਭੂ ਬਾਰਡਰ ਤੇ 101 ਕਿਸਾਨਾਂ ਦਾ ਜਥਾ ਜੋ ਕਿ ਇਕੱਠਾ ਹੋਵੇਗਾ ਤੇ ਦੁਪਹਿਰ 1 ਵਜੇ ਦਿੱਲੀ ਕੂਚ ਕੀਤਾ ਜਾਵੇਗਾ। ਤਾਂ ਉਧਰ ਕਿਸਾਨ ਅੰਦੋਲਨ ਨੂੰ ਲੈ ਕੇ ਅੰਬਾਲਾ ਦੇ ਵਿੱਚ ਸਕੂਲ ਬੰਦ ਕਰ ਦਿੱਤੇ ਗਏ ਨੇ। ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਸਾਰੇ ਸਕੂਲ ਬੰਦ ਕਰਨ ਦਾ ਫੈਸਲਾ ਲਿਆ ਗਿਆ। ਅੱਜ ਦਾ ਦਿਨ ਬੰਦ ਰਹਿਣਗੇ ਅੰਬਾਲਾ ਦੇ ਸਾਰੇ ਸਕੂਲ। ਤਾਂ ਅੰਬਾਲਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਤਾਂ ਜੇਕਰ ਰੂਟ ਦੀ ਗੱਲ ਕੀਤੀ ਜਾਵੇ ਤਾਂ ਅੰਬਾਲਾ ਜਿਹੜਾ ਕਿ ਪੂਰਾ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਹੋਏਗਾ ਉਸ ਦੇ ਵਿੱਚ ਅੰਬਾਲਾ ਵੀ ਆਵੇਗਾ। ਤੇ ਇਸ ਦੇ ਵਿਚਾਲੇ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਅੰਬਾਲਾ ਦੇ ਵਿੱਚ ਸਾਰੇ ਸਕੂਲ ਬੰਦ ਰਹਿਣਗੇ। ਅੱਜ ਦਾ ਦਿਨ ਅੰਬਾਲਾ ਦੇ ਸਾਰੇ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ। ਤਾਂ ਕਿਸਾਨ ਅੰਦੋਲਨ ਨੂੰ ਮੁੱਖ ਰੱਖਦੇ ਹੋਏ ਅੰਬਾਲਾ ਦੇ ਵਿੱਚ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ। ਦਰਅਸਲ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਇਹਤਿਆਤਨ ਇਹ ਵੱਡਾ ਫੈਸਲਾ ਲਿਆ ਗਿਆ। ਆਦੇਸ਼ ਦਿੱਤੇ ਗਏ ਨੇ ਕਿ ਅੰਬਾਲਾ ਦੇ ਵਿੱਚ ਸਾਰੇ ਸਕੂਲ ਬੰਦ ਰਹਿਣਗੇ, ਕਿਉਂਕਿ ਦੁਪਹਿਰ 1 ਵਜੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਕਿ ਪਲਾਨ ਹੈ, ਦਿੱਲੀ ਕੂਚ ਦੀ ਤਿਆਰੀ ਕੀਤੀ ਗਈ ਹੈ। ਉਸ ਲੈਵਲ ਤੇ ਜਿਹੜੀਆਂ ਕਿ ਤਿਆਰੀਆਂ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਪੂਰੀਆਂ ਕਰ ਲਈਆਂ ਗਈਆਂ ਨੇ, ਪਰ ਹਰਿਆਣਾ ਵਾਲੇ ਪਾਸੇ ਇਹਤਿਆਤਨ ਜਿਹੜੇ ਕਿ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਫੈਸਲੇ ਲਏ ਜਾ ਰਹੇ ਨੇ, ਕਦਮ ਚੁੱਕੇ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ, ਅੰਬਾਲਾ ਦੇ ਵਿੱਚ ਸਾਰੇ ਸਕੂਲ ਬੰਦ ਰਹਿਣਗੇ। ਅੱਜ ਦਾ ਦਿਨ ਅੰਬਾਲਾ ਦੇ ਸਾਰੇ ਸਕੂਲ ਬੰਦ ਰੱਖੇ ਜਾਣਗੇ। ਤਾਂ ਦਿੱਲੀ ਕੂਚ ਤੋਂ ਪਹਿਲਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਅਸੀਂ ਸ਼ੰਭੂ ਤੇ ਹੰਗਾਮਾ ਕਰਾਂਗੇ। ਹਰਿਆਣਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਮੋਡੀਫਾਈਡ ਟਰੈਕਟਰ ਲਿਆਂਦੇ ਨੇ, ਸਾਡੇ ਤੇ ਹਥਿਆਰਾਂ ਦੇ ਨਾਲ ਕੂਚ ਦੀ ਤਿਆਰੀ ਦਾ ਇਲਜ਼ਾਮ ਲਗਾਇਆ ਜਾ ਰਿਹਾ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪੈਦਲ ਜਾ ਰਹੇ ਹਾਂ। ਸਰਵਣ ਸਿੰਘ ਪੰਧੇਰ ਦੇ ਵੱਲੋਂ ਹਾਲਾਂਕਿ ਇਹਨਾਂ ਇਲਜ਼ਾਮਾਂ ਨੂੰ ਰੱਦ ਕਰਦੇ ਹੋਏ ਸਾਫ਼ ਕੀਤਾ ਗਿਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪੈਦਲ ਜਾ ਰਹੇ ਹਾਂ, ਸਾਡੇ ਕੋਲ ਕੋਈ ਵੀ ਹਥਿਆਰ ਜਾਂ ਮੋਡੀਫਾਈਡ ਟਰੈਕਟਰ ਨਹੀਂ ਹੈ, ਸਾਡੇ ਹੱਥ ਦੇ ਵਿੱਚ ਕਿਸਾਨੀ ਝੰਡਾ ਤੇ ਜ਼ਰੂਰੀ ਵਸਤਾਂ ਹੋਣਗੀਆਂ, ਅਸੀਂ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਾਂਗੇ।
हमने पूरा देश दुनिया के समक्ष ये ऐलान करके रखा है कि हम जत्थों में जाएंगे और ये भी तय हो गया कि 101 आदमी जाएंगे, उसकी लिस्ट भी मीडिया को मुहैया करवा दी गई, इसमें कोई भी दुचित्ती नहीं है और पीसफुली जाएंगे। पहले उच्चतम न्यायालय में, सर्वोच्च न्यायालय में जितने भाजपा के लीडर बोलते रहे और प्रशासन भी बोलता रहा, आप ट्रैक्टर ट्रॉली ना खड़े, ट्रैक्टर ट्रॉली मॉडिफाई होया इनका, ट्रॉलियों में हथियार है, आप पैदल चले आए और आप पैदल जाने पर भी पाबंदी लग रहे हैं। सबसे बड़ा असत्य जो डीसी अंबाला के ऊपर कार्रवाई होनी चाहिए। उन्होंने कहा कि ये लोगों को बोले भी हथियार लेके आए, मुकाबला करेंगे। भाई हम तो बोल रहे हैं हमारे पास कुछ भी नहीं होगा, झंडा होगा और जरूरी वस्तुएं होगी। तो ये भी झूठ बोला जा रहा है पूरे देश दुनिया में भी ऐसा किसान करने जा रहे हैं। इससे बड़ा झूठ ये बोला कि इनका खाप पंचायतें विरोध करती, पूरी दुनिया की अखबारों में आ गया कि खापों ने दिल्ली कूच का समर्थन किया और ये भी कहा कि कोई इस तरह का अनपीसफुल घटना नहीं होनी चाहिए। और जो हम दिल्ली की ओर कूच कर रहे थे, पूरे व्यापारियों ने हमारा स्वागत किया, आम लोगों ने, ट्रांसपोर्टरों ने सुख का साह लिया कि ये अब आगे बढ़ेंगे तो बॉर्डर खुलेगा। अब फिर व्यापारी, आम जनता, ट्रांसपोर्टर दुखी है क्योंकि केंद्र अथवा हरियाणा की सरकार ये बॉर्डर नहीं खुलने दे रही है।
ਰੁਖ ਕਰਾਂਗੇ ਅਗਲੀ ਖਬਰ ਦਾ। ਮਾਨਸਾ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਹੋਈ ਝੜਪ ਦੇ ਮਾਮਲੇ ਦੇ ਵਿੱਚ 2 ਦਰਜਨ ਨਾਮਜ਼ਦ ਲੋਕਾਂ ਸਮੇਤ ਕਰੀਬ 80 ਕਿਸਾਨਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਨੇ। ਮਾਨਸਾ ਦੇ ਵਿੱਚ ਦਰਅਸਲ ਗੈਸ ਪਾਈਪਲਾਈਨ ਦਾ ਵਿਰੋਧ ਕਰਨ ਲੇਲੇਵਾਲਾ ਪਿੰਡ ਜਾ ਰਹੇ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਹੋਈ, ਜਿਸ ਦੇ ਵਿੱਚ 3 ਐਸਐਚਓ ਤੇ ਕਈ ਕਿਸਾਨ ਜ਼ਖਮੀ ਹੋ ਗਏ।
ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਪੁਲਿਸ ਤੇ ਦੋਨਾਂ ਦੇ ਵਿੱਚ ਜ਼ਬਰਦਸਤ ਟਕਰਾਅ। ਮਾਮਲਾ ਵੀਰਵਾਰ ਸਵੇਰੇ 3 ਵਜੇ ਦਾ ਹੈ, ਜਦੋਂ ਗੈਸ ਪਾਈਪ ਦਾ ਵਿਰੋਧ ਕਰਨ ਜਾ ਰਹੇ ਕਿਸਾਨ ਸੰਗਰੂਰ ਦੇ ਤਲਵੰਡੀ ਸਾਬੋ ਦੇ ਲੇਲੇਵਾਲਾ ਪਿੰਡ ਪਹੁੰਚੇ। ਇੱਥੇ ਹੀ ਮਾਨਸਾ ਦੇ ਵਿੱਚ ਡਿਊਟੀ ਤੇ ਤੈਨਾਤ ਪੁਲਿਸ ਟੀਮ ਦੇ ਵੱਲੋਂ ਕਿਸਾਨਾਂ ਨੂੰ ਸਮਝਾਉਣ ਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇੱਥੇ ਵਿਵਾਦ ਇੰਨਾ ਵੱਧ ਗਿਆ ਕਿ ਦੋਨਾਂ ਦੇ ਵਿੱਚ ਜੰਮ ਕੇ ਝੜਪ ਹੋਈ। ਪੁਲਿਸ ਨੇ ਜਦੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਹੀ ਗੱਡੀ ਚੜ੍ਹਾਤੀ, ਜਿਸ ਤੋਂ ਬਾਅਦ ਪੁਲਿਸ ਨੇ ਵੀ ਕਿਸਾਨਾਂ ਤੇ ਲਾਠੀ ਚਾਰਜ ਕਰ ਦਿੱਤਾ।
ਗੁੱਸੇ 'ਚ ਆਏ ਕਿਸਾਨਾਂ ਨੇ ਪੁਲਿਸ ਦੀਆਂ ਕਈ ਗੱਡੀਆਂ ਦੀ ਤੋੜਫੋੜ ਕਰ ਦਿੱਤੀ। ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਇਹ ਝੜਪ ਹੋਈ ਤਾਂ ਇਸ ਵਿੱਚ 3 SHO ਤੇ ਕਈ ਕਿਸਾਨ ਜ਼ਖਮੀ ਹੋ ਗਏ। ਝੜਪ ਦੇ ਵਿੱਚ ਇੱਕ SHO ਦੀਆਂ ਦੋਵੇਂ ਬਾਹਾਂ ਟੁੱਟ ਗਈਆਂ। ਇੱਥੇ ਕਈ ਪੁਲਿਸ ਕਰਮੀਆਂ ਨੂੰ ਵੀ ਸੱਟਾਂ ਲੱਗੀਆਂ ਨੇ।
ਕੱਲ੍ਹ ਮੇਰੀ ਡਿਊਟੀ ਭਿੱਖੀ ਮੇਨ ਰੋਡ ਪਰ ਨਾਕੇ 'ਤੇ ਲੱਗੀ ਸੀ, ਜਿਸ ਸੰਬੰਧ ਵਿੱਚ ਸੰਗਰੂਰ ਦੀ ਤਰਫ ਤੋਂ ਕਿਸਾਨ ਯੂਨੀਅਨ ਉਗਰਾਹਾਂ ਦੇ ਵਰਕਰ ਅਤੇ ਇਹਨਾਂ ਦੇ ਲੀਡਰ ਸਾਹਿਬਾਨ ਆ ਰਹੇ ਸੀ, ਜਿਨ੍ਹਾਂ ਨੂੰ ਨਾਕੇ ਪਰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਮੇਰੇ 'ਤੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜ੍ਹਾਈ, ਜਿਸ ਨਾਲ ਮੇਰੀਆਂ ਦੋਨੇ ਬਾਹਾਂ ਟੁੱਟ ਗਈਆਂ ਨੇ।
ਔਰ ਨਾਕੇ ਤੇ ਉੱਤਰ ਉੱਧਰੋਂ ਕਿਸਾਨਾਂ ਦੀਆਂ ਗੱਡੀਆਂ ਆਈਆਂ, ਉਹ ਜਿਹੜੀਆਂ ਸਾਡੇ ਰੋਕਣ ਦੇ ਬਾਵਜੂਦ ਵੀ ਪਹਿਲਾਂ ਤਾਂ ਗੱਡੀਆਂ ਸਾਡੇ ਉੱਪਰ ਚੜਾਉਣ ਲੱਗੇ ਸੀਗੇ, ਔਰ ਅਸੀਂ ਆਪਣਾ ਵਕਤ ਭੱਜ ਕੇ ਇੱਧਰ ਉੱਧਰ ਹੋ ਕੇ ਬਚਾਅ ਕੀਤਾ। ਔਰ ਫਿਰ ਇਹਨਾਂ ਦੇ ਨਾਲ ਜਿੰਨੇ ਕਿਸਾਨ ਸੀ ਇਕੱਠੇ ਹੋ ਕੇ, ਜਿਹੜੀ ਵੀ ਮੇਰੇ ਨਾਲ ਫੋਰਸ ਸੀ, ਸਾਡੇ ਪਿੱਛੇ ਪੈ ਗਏ ਔਰ ਮੇਰੇ ਸਿਰ ਵਿੱਚ ਸਿੱਧੀ ਡਾਂਗ ਮਾਰੀ।
ਪੁਲਿਸ ਦੇ ਮੁਤਾਬਿਕ ਕਿਸਾਨ ਗੁੱਸੇ ਦੇ ਵਿੱਚ ਸਨ ਤੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਗੱਲਬਾਤ ਕਰਨ ਦੀ ਬਜਾਏ ਪੁਲਿਸ ਤੇ ਹੀ ਗੱਡੀ ਚੜ੍ਹਾ ਦਿੱਤੀ ਤੇ ਉਹਨਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ।
ਉਸ ਤੋਂ ਬਾਅਦ ਫਿਰ ਸਾਰਾ ਜਿਹੜਾ ਜ਼ਿਲ੍ਹੇ ਦਾ ਅਮਲਾ ਸਾਰਾ ਹੀ ਹਰਕਤ ਦੇ ਵਿੱਚ ਆਇਆ। ਅਸੀਂ ਫਿਰ ਅਲੱਗ-ਅਲੱਗ ਜਗ੍ਹਾ ਤੇ ਸਾਰੇ ਐਕਟਿਵ ਹੋਏ। ਉਦੋਂ ਫਿਰ ਜਿੱਥੋਂ ਵੀ ਕੋਈ ਲੰਘਿਆ, ਇਹਨਾਂ ਦਾ ਤਕਰਾਰਬਾਜ਼ੀ ਜਿਹੜੀ ਆ ਉਹ ਇਹਨਾਂ ਨੂੰ ਪੁੱਛਣਾ ਤਾਂ ਬਣਦਾ ਹੀ ਸੀਗਾ, ਬਟ ਇਹ ਅਗਰੈਸਿਵ ਸੀ, ਵਿਚ ਵਾਜ਼ ਰੋਂਗ। ਇਹ ਹੋਣਾ ਨਹੀਂ ਚਾਹੀਦਾ। It was very unfortunate.
ਉਧਰ ਕਿਸਾਨ ਆਗੂਆਂ ਦੇ ਵੱਲੋਂ ਪੁਲਿਸ ਦੇ ਹਮਲੇ ਦੇ ਜੋ ਇਲਜ਼ਾਮ ਲੱਗੇ ਨੇ, ਉਹਨਾਂ ਨੂੰ ਖਾਰਿਜ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਝੜਪ ਦੋਨੋਂ ਪਾਸਿਆਂ 'ਚ ਹੋਈ ਹੈ।
ਗੱਲ ਬਈ ਆ ਰਹੇ ਸੀ, ਉਹ ਰੋਕਦੇ ਸੀ, ਬਸ ਗੱਲ ਇੱਥੇ ਹੈ। ਤਕਰਾਰ ਹੋਇਆ, ਤਕਰਾਰ ਤੇ ਧੱਕਾ ਮੁੱਕੀ ਹੋਈ ਹੈ। ਉਹਦੇ ਚ ਕੌਣ ਕਿਹਦੇ ਸੱਟ ਸੁੱਟ ਵੱਜ ਗਈ, ਇੱਧਰ ਵੀ ਵੱਜੀ, ਉੱਧਰ ਵੀ ਵੱਜੀਆਂ ਨੇ, ਮੰਦਭਾਗੀ ਹੈ ਇਹ।
ਮਾਨਸਾ 'ਚ ਕਿਸਾਨਾਂ ਦੀ ਪੁਲਿਸ ਦੇ ਨਾਲ ਜੋ ਝੜਪ ਹੋਈ, ਇਸ ਨੂੰ ਲੈ ਕੇ 2 ਦਰਜਨ ਨਾਮਜ਼ਦ ਮੁਲਜ਼ਮਾਂ ਦੇ ਨਾਲ ਕਰੀਬ 80 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਇਸ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਾਨਸਾ ਤੋਂ ਬਲਦੇਵ ਸ਼ਰਮਾ ਦੀ ਰਿਪੋਰਟ, news18 punjab.